malout ਦੇ ਬਹੁਚਰਚਿਤ Manpreet Singh Manna ਕਤਲ ਕੇਸ ਦੇ ਵਿੱਚ malout ਪੁਲਿਸ ਨੇ ਇੱਕ ਹੋਰ ਗੈਂਗਸਟਰ ਰਵੀ ਉਰਫ ਭੋਲਾ ਨੂੰ ਪ੍ਰੋਡਕਸ਼ਨ ਵਾਰੰਟ ਤੇ ਹਰਿਆਣਾ ਦੀ ਜੇਲ੍ਹ ਚੋਂ ਲਿਆਂਦਾ ਹੈ ਅਤੇ ਅਦਾਲਤ ਦੇ ਵਿੱਚ ਪੇਸ਼ ਕਰਕੇ ਉਕਤ ਮਾਮਲੇ ਦੇ ਵਿੱਚ ਪੁੱਛਗਿੱਛ ਕਰਨ ਦੇ ਲਈ ਅਦਾਲਤ ਦੇ ਕੋਲੋਂ ਚਾਰ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ। ਸਿਟੀ malout ਪੁਲਿਸ ਵੱਲੋਂ ਦਰਜ ਮਾਮਲੇ ਦੇ ਵਿੱਚ ਮੁੱਖ ਆਰੋਪੀ ਲਾਰੈਂਸ ਬਿਸ਼ਨੋਈ ਸਮੇਤ ਦਸ ਗੈਂਗਸਟਰਾਂ ਦੇ ਨਾਮ ਨੇ, ਜਿਨ੍ਹਾਂ ਦੇ ਵਿੱਚੋਂ ਦੋ ਅਜੇ ਤੱਕ ਪੁਲਿਸ ਦੇ ਹੱਥ ਨਹੀਂ ਆਏ। ਪ੍ਰੋਡਕਸ਼ਨ ਵਾਰੰਟ ਤੇ ਲਿਆਂਦੇ ਗੈਂਗਸਟਰ ਰਵੀ ਉਰਫ ਭੋਲਾ ਦਾ ਨਾਮ ਗੈਂਗਸਟਰ ਕਪਿਲ ਨੇ ਲਿਆ ਸੀ, ਜਿਸ ਦੇ ਆਧਾਰ ਤੇ ਰਵੀ ਉਰਫ ਭੋਲਾ ਨੂੰ ਨਾਮਜ਼ਦ ਕੀਤਾ ਗਿਆ ਸੀ। ਜ਼ਿਕਰਯੋਗ ਹੈ ਕਿ malout ਨਿਵਾਸੀ ਸ਼ਰਾਬ ਕਾਰੋਬਾਰੀ Manpreet Singh Manna ਪੁੱਤਰ ਕੁਲਦੀਪ ਸਿੰਘ ਨੂੰ malout ਅਤੇ ਬਠਿੰਡਾ ਰੋਡ ਤੇ ਸਥਿਤ ਸਕਾਈ ਮਾਲ ਦੇ ਵਿੱਚ ਬਣੀ ਜਿਮ ਚੋਂ ਬਾਹਰ ਨਿਕਲਦਿਆਂ ਗੈਂਗਸਟਰਾਂ ਦੇ ਵੱਲੋਂ ਦੋ ਦਸੰਬਰ ਦੋ ਹਜ਼ਾਰ ਉੱਨੀ ਨੂੰ ਸ਼ਾਮ ਸੱਤ ਵਜੇ ਸਿਰ 'ਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ।
ਇਹ ਗੈਂਗਸਟਰ ਜਿਹੜਾ ਇਹ ਸਾਨੂੰ ਢਾਈ ਸੌ ਨੰਬਰ ਮੁਕੱਦਮਾ ਦੋ ਹਜ਼ਾਰ ਉੱਨੀ ਦਾ, ਜਿਹੜਾ ਮਨਪ੍ਰੀਤ ਉਰਫ ਮੰਨਾ ਸੀ, ਉਹਦਾ ਮਰਡਰ ਹੋਇਆ ਸੀ ਸਕਾਈ ਮਾਲ ਦੇ ਵਿੱਚ। ਅ, ਉਹਦੇ ਮੁਕੱਦਮੇ 'ਚ ਜਿਹੜਾ ਇਹ ਗੈਂਗਸਟਰ ਆਪਾਂ ਨੂੰ ਵਾਂਟਡ ਸੀਗਾ, ਇਹਦਾ ਪ੍ਰੋਡਕਸ਼ਨ ਵਾਰੰਟ ਲਿਆ ਕੇ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ। ਹਾਂਜੀ ਹਾਂਜੀ ਇਹ ਤਾਂ ਦੋ ਤਰੀਕ ਤੱਕ ਰਿਮਾਂਡ ਹੈ।
ਇਹ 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 ਜਿਹੜੇ ਐਫ ਆਈ ਆਰ ਚ ਮੇਨ ਇਹਦਾ ਨਾਮ ਸੀ ਜੀ?
ਹਾਂਜੀ, ਇਹਦਾ ਨਾਮ ਸੀਗਾ ਜੀ, ਇਹਨੂੰ ਨਾਮਜ਼ਦ ਕੀਤਾ ਸੀਗਾ ਕਪਿਲ ਦੇ ਬਿਆ- ਅ, ਬਿਆਨਾਂ ਤੇ ਇਹਨੂੰ ਨਾਮਜ਼ਦ ਕੀਤਾ ਸੀ। ਨਾਮਜ਼ਦ
ਕੀ ਪੂਰਾ ਨਾਮ ਇਹਦਾ ਗੈਂਗਸਟਰ ਦਾ?
ਇਹਦਾ ਨਾਮ ਹੈਗਾ ਜੀ ਰਵੀ, ਅ, ਰਵੀ ਭੋਲਾ ਕਹਿੰਦੇ ਇਹਨੂੰ, ਰਵੀ ਉਰਫ ਭੋਲਾ।
ਇਹ ਕਿੰਨੇ ਉਸ ਬੰਦੇ ਮਾਮਲੇ ਅਹ, ਸੀਗੇ ਨਾਮਜ਼ਦ ਜਿਹੜੇ ਉਹਦੇ ਵਿੱਚ?
ਇਹ ਮੁਕੱਦਮੇ 'ਚ ਦਸ ਬੰਦੇ ਨੇ ਜੀ।
ਠੀਕ ਹੈ, ਕੋਈ ਰਹਿੰਦਾ ਵੀ ਇਹਦੇ ਵਿੱਚ?
ਹਾਂਜੀ, ਹਜੇ ਦੋ ਦੋ ਬੰਦੇ ਹੋਰ ਰਹਿੰਦੇ ਨੇ, ਉਹਨਾਂ ਦੀ ਅਰੈਸਟ ਪਾਣੀ ਬਾਕੀ ਹੈ ਜੀ।
malout ਦੇ ਬਹੁਚਰਚਿਤ Manpreet Singh Manna ਕਤਲ ਕੇਸ ਦੇ ਵਿੱਚ malout ਪੁਲਿਸ ਨੇ ਇੱਕ ਹੋਰ ਗੈਂਗਸਟਰ ਰਵੀ ਉਰਫ ਭੋਲਾ ਨੂੰ ਪ੍ਰੋਡਕਸ਼ਨ ਵਾਰੰਟ ਤੇ ਹਰਿਆਣਾ ਦੀ ਜੇਲ੍ਹ ਚੋਂ ਲਿਆਂਦਾ ਹੈ ਅਤੇ ਅਦਾਲਤ ਦੇ ਵਿੱਚ ਪੇਸ਼ ਕਰਕੇ ਉਕਤ ਮਾਮਲੇ ਦੇ ਵਿੱਚ ਪੁੱਛਗਿੱਛ ਕਰਨ ਦੇ ਲਈ ਅਦਾਲਤ ਦੇ ਕੋਲੋਂ ਚਾਰ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ। ਸਿਟੀ malout ਪੁਲਿਸ ਵੱਲੋਂ ਦਰਜ ਮਾਮਲੇ ਦੇ ਵਿੱਚ ਮੁੱਖ ਆਰੋਪੀ ਲਾਰੈਂਸ ਬਿਸ਼ਨੋਈ ਸਮੇਤ ਦਸ ਗੈਂਗਸਟਰਾਂ ਦੇ ਨਾਮ ਨੇ, ਜਿਨ੍ਹਾਂ ਦੇ ਵਿੱਚੋਂ ਦੋ ਅਜੇ ਤੱਕ ਪੁਲਿਸ ਦੇ ਹੱਥ ਨਹੀਂ ਆਏ। ਪ੍ਰੋਡਕਸ਼ਨ ਵਾਰੰਟ ਤੇ ਲਿਆਂਦੇ ਗੈਂਗਸਟਰ ਰਵੀ ਉਰਫ ਭੋਲਾ ਦਾ ਨਾਮ ਗੈਂਗਸਟਰ ਕਪਿਲ ਨੇ ਲਿਆ ਸੀ, ਜਿਸ ਦੇ ਆਧਾਰ ਤੇ ਰਵੀ ਉਰਫ ਭੋਲਾ ਨੂੰ ਨਾਮਜ਼ਦ ਕੀਤਾ ਗਿਆ ਸੀ। ਜ਼ਿਕਰਯੋਗ ਹੈ ਕਿ malout ਨਿਵਾਸੀ ਸ਼ਰਾਬ ਕਾਰੋਬਾਰੀ Manpreet Singh Manna ਪੁੱਤਰ ਕੁਲਦੀਪ ਸਿੰਘ ਨੂੰ malout ਅਤੇ ਬਠਿੰਡਾ ਰੋਡ ਤੇ ਸਥਿਤ ਸਕਾਈ ਮਾਲ ਦੇ ਵਿੱਚ ਬਣੀ ਜਿਮ ਚੋਂ ਬਾਹਰ ਨਿਕਲਦਿਆਂ ਗੈਂਗਸਟਰਾਂ ਦੇ ਵੱਲੋਂ ਦੋ ਦਸੰਬਰ ਦੋ ਹਜ਼ਾਰ ਉੱਨੀ ਨੂੰ ਸ਼ਾਮ ਸੱਤ ਵਜੇ ਸਿਰ 'ਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ।
ਇਹ ਗੈਂਗਸਟਰ ਜਿਹੜਾ ਇਹ ਸਾਨੂੰ ਢਾਈ ਸੌ ਨੰਬਰ ਮੁਕੱਦਮਾ ਦੋ ਹਜ਼ਾਰ ਉੱਨੀ ਦਾ, ਜਿਹੜਾ ਮਨਪ੍ਰੀਤ ਉਰਫ ਮੰਨਾ ਸੀ, ਉਹਦਾ ਮਰਡਰ ਹੋਇਆ ਸੀ ਸਕਾਈ ਮਾਲ ਦੇ ਵਿੱਚ।
ਹੂੰ।
ਅ, ਉਹਦੇ ਮੁਕੱਦਮੇ 'ਚ ਜਿਹੜਾ ਇਹ ਗੈਂਗਸਟਰ ਆਪਾਂ ਨੂੰ ਵਾਂਟਡ ਸੀਗਾ, ਇਹਦਾ ਪ੍ਰੋਡਕਸ਼ਨ ਵਾਰੰਟ ਲਿਆ ਕੇ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ। ਹਾਂਜੀ ਹਾਂਜੀ ਇਹ ਤਾਂ ਦੋ ਤਰੀਕ ਤੱਕ ਰਿਮਾਂਡ ਹੈ।
ਇਹ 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 ਜਿਹੜੇ ਐਫ ਆਈ ਆਰ ਚ ਮੇਨ ਇਹਦਾ ਨਾਮ ਸੀ ਜੀ?
ਹਾਂਜੀ, ਇਹਦਾ ਨਾਮ ਸੀਗਾ ਜੀ, ਇਹਨੂੰ ਨਾਮਜ਼ਦ ਕੀਤਾ ਸੀਗਾ ਕਪਿਲ ਦੇ ਬਿਆ- ਅ, ਬਿਆਨਾਂ ਤੇ ਇਹਨੂੰ ਨਾਮਜ਼ਦ ਕੀਤਾ ਸੀ।
ਅੱਛਾ, ਕੀ ਕੀ ਪੂਰਾ ਨਾਮ ਇਹਦਾ ਗੈਂਗਸਟਰ ਦਾ?
ਨਾਮਜ਼ਦ ਇਹਦਾ ਨਾਮ ਹੈਗਾ ਜੀ ਰਵੀ, ਅ, ਰਵੀ ਭੋਲਾ ਕਹਿੰਦੇ ਇਹਨੂੰ, ਰਵੀ ਉਰਫ ਭੋਲਾ।
ਇਹ ਕਿੰਨੇ ਉਸ ਬੰਦੇ ਮਾਮਲੇ 'ਚ, ਅਹ, ਸੀਗੇ ਨਾਮਜ਼ਦ ਜਿਹੜੇ ਉਹਦੇ ਵਿੱਚ?
ਇਹ ਮੁਕੱਦਮੇ 'ਚ ਦਸ ਬੰਦੇ ਨੇ ਜੀ।
ਠੀਕ ਹੈ, ਕੋਈ ਰਹਿੰਦਾ ਵੀ ਇਹਦੇ 'ਚ?
ਹਾਂਜੀ, ਹਜੇ ਦੋ ਦੋ ਬੰਦੇ ਹੋਰ ਰਹਿੰਦੇ ਨੇ, ਉਹਨਾਂ ਦੀ ਅਰੈਸਟ ਪਾਣੀ ਬਾਕੀ ਹੈ ਜੀ।